ਹੁਣੇ ਹੁਣੇ ਕੈਨੇਡਾ ਤੋਂ ਬਹੁਤ ਵੱਡੀ ਖਬਰ ਆਈ ਹੈ ਜੀ। ਕੈਨੇਡਾ ਏਅਰਪੋਰਟ ਤੋਂ ਬਹੁਤ ਸਾਰੇ ਪੰਜਾਬੀਆਂ ਨੂੰ ਵਾਪਸ ਮੁੜਨਾ ਪਿਆ ਹੈ ਤੇ ਸੈਂਕੜੇ ਪੰਜਾਬੀ ਉੱਥੇ ਗ੍ਰਿਫਤਾਰ ਕੀਤੇ ਗਏ ਆ, ਜਿੱਥੇ ਹੀ ਕੈਨੇਡਾ ਦੇ ਵਿੱਚ ਜਾਣ ਦਾ ਬਹੁਤ ਵੱਡਾ ਸੁਪਨਾ ਲੈ ਕੇ ਆਪਣੇ ਬੱਚੇ ਪੰਜਾਬ ਦੇ ਵਿੱਚ ਜਾਂ ਫਿਰ ਭਾਰਤ ਦੇ ਵਿੱਚ ਸਟੱਡੀ ਕਰ ਰਹੇ ਆ। ਐਜ਼ ਵੈਲ ਐਜ਼ ਬਹੁਤ ਸਾਰੇ ਇਹੋ ਜਿਹੇ ਵੀ ਪੰਜਾਬੀ ਆ ਜਿਨ੍ਹਾਂ ਨੇ ਆਪਦੀਆਂ ਜ਼ਮੀਨਾਂ ਵੇਚ ਕੇ, ਆਪਦੇ ਲੋਨ ਚੱਕ ਕੇ ਬਹੁਤ ਸਾਰੇ ਬੱਚਿਆਂ ਨੂੰ ਕੈਨੇਡਾ ਦੇ ਵਿੱਚ ਭੇਜਿਆ ਹੈ। ਪਰ ਜੋ ਵੀਡੀਓ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਜਾ ਰਹੇ ਹਾਂ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਪਰ ਬਹੁਤ ਜ਼ਿਆਦਾ ਲਾਹਨਤਾਂ ਵੀ ਪੈ ਰਹੀਆਂ ਹੈ ਸੋਸ਼ਲ ਮੀਡੀਆ 'ਤੇ ਇਹਨਾਂ ਸਾਰੇ ਪੰਜਾਬੀਆਂ ਨੂੰ, ਕਿਉਂਕਿ ਕਮੈਂਟਾਂ ਦੇ ਵਿੱਚ ਇਹਨਾਂ ਨੂੰ ਕੰਗ੍ਰੈਚੁਲੇਸ਼ਨ ਕਿਹਾ ਜਾ ਰਿਹਾ ਕਿ ਕੰਗ੍ਰੈਚੁਲੇਸ਼ਨ ਤੁਹਾਡੇ ਪੇਰੈਂਟਸ ਨੂੰ, ਤੁਹਾਡੇ ਗ੍ਰੈਂਡ ਪੇਰੈਂਟਸ ਨੂੰ, ਜਿਨ੍ਹਾਂ ਨੇ ਤੁਹਾਨੂੰ ਇੱਥੇ ਪੈਸਾ ਲਾ ਕੇ ਭੇਜਿਆ, ਪਰ ਤੁਸੀਂ ਇੱਥੇ ਆ ਕੇ ਐਡਾ ਵੱਡਾ ਕਾਂਡ ਕੀਤਾ ਕਿ ਅੱਜ ਤੁਹਾਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੋ ਤੁਸੀਂ ਵੀ ਜੇਕਰ ਕੈਨੇਡਾ ਦੇ ਵਿੱਚ ਜਾ ਰਹੇ ਹੋ ਜਾਂ ਕੈਨੇਡਾ ਦੇ ਵਿੱਚ ਆਲਰੇਡੀ ਰਹਿ ਰਹੇ ਹੋ, ਇਹੋ ਜਿਹੀ ਕਦੇ ਵੀ ਕੋਈ ਗਲਤੀ ਨਾ ਕਰੋ ਜਿਸ ਦੀ ਵਜ੍ਹਾ ਨਾਲ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਨੂੰ ਉਸ ਦਾ ਹਰਜਾਨਾ ਭੁਗਤਣਾ ਪਵੇ। ਇਹਨਾਂ ਪੰਜਾਬੀਆਂ ਦੀ ਕਿਸੇ ਗੋਰੇ ਨੇ ਕੰਪਲੇਂਟ ਕੀਤੀ ਸੀ, that's why police ਨੇ ਇਹਨਾਂ ਨੂੰ ਵੱਡੀ ਰਡਾਰ 'ਤੇ, ਮਤਲਬ ਇੱਕ ਪੂਰੀ ਫੋਰਸ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਵੀਡੀਓ ਤੁਸੀਂ ਦੇਖ ਸਕਦੇ ਹੋ ਤੁਹਾਡੀ ਸਕਰੀਨ ਦੇ ਉੱਤੇ।
ਹੱਥ ਖੜੇ ਕਰਕੇ ਹੱਥ ਖੜੇ ਕਰ ਤੇ ਆਦਮੀ ਦੀ ਕਰਦਾ ਹੱਥ ਖੜੇ ਕਰਕੇ ਮੇਰੀ ਆਵਾਜ਼ ਵਾਲਾ ਆਇਆ। ਹੱਥ ਖੜੇ ਕਰ ਆਇਆ।
ਇੱਕ ਹੋਰ ਆ ਗਿਆ।
Hands up, hands up, walk towards me. Walk towards me. End of the driveway. Walking, walking, stop. Get on your knees. On your stomach. Crawl out towards me.